ਅੱਜ ਸਰਕਾਰੀ ਹਸਪਤਾਲ ਵਿਖੇ ਕਾਂਗਰਸੀ ਆਗੂ ਐਡਵੋਕੇਟ ਗੁਰਪ੍ਰੀਤ ਵਿੱਕੀ ਨੇ ਆਪਣੇ ਸਾਥੀਆਂ ਸਮੇਤ ਪਹੁੰਚੇ। ਉਹਨਾਂ ਹਸਪਤਾਲ ਦਾ ਹਾਲ ਵੇਖ ਦੁੱਖ ਦਾ ਪਰਗਟਾਵਾ ਕੀਤਾ। ਹਸਪਤਾਲ ਵਿੱਚ ਨਾ ਹੀ ਕੋਈ ਕੁਆਲੀਫਾਈਡ ਡਾਕਟਰ ਹੈ, ਨਾ ਹੀ ਕੋਰਾ ਸਟਾਫ। ਵੱਡਾ ਹਸਪਤਾਲ ਹੋਣ ਦੇ ਬਾਵਜੂਦ ਮਰੀਜ਼ਾਂ ਨੂੰ ਮਾਨਸਾ ਪਟਿਆਲਾ ਜਾਂ ਹੋਰ ਦੂਰ ਨੇੜੇ ਇਲਾਜ ਕਰਵਾਉਣ ਜਾਣਾ ਪੈਂਦਾ ਹੈ। ਇਸ ਗੰਭੀਰ ਮਸਲੇ 'ਤੇ ਬੋਲਦਿਆਂ ਗੁਰਪ੍ਰੀਤ ਵਿੱਕੀ ਨੇ ਆਪਣੇ ਵਿਚਾਰ ਦੇ ਦਿੱਤੇ। ਵਿੱਕੀ ਹਸਪਤਾਲ ਆਏ। ਕੀ ਦੇਖੇ ਤੇ ਕੀ ਕਹਿਣਾ ਚਾਹੁੰਦਾ ਹਾਂ ਅੱਜ ਮੈਂ ਆਪਦੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਰਬਾਹਨਾਂ ਦੇ ਨਾਲ ਅੱਜ ਅਸੀਂ ਸਿਵਲ ਹਸਪੀਟਲ ਪੀਖੀ ਵਿਖੇ ਆਈ ਸੀ ਇੱਥੇ ਕਿਸ ਤਰੀਕੇ ਦਾ ਬਿਲਡਿੰਗ ਦਾ ਹਾਲ ਹੈ ਔਰ ਬਿਲਕੁਲ ਸਾਰਾ ਹਸਪੀਟਲ ਖਾਲੀ ਪਿਆ ਇੱਥੇ ਸਿਰਫ ਤੇ ਸਿਰਫ ਦੋ ਡਾਕਟਰ ਨੇ ਜਿਦੇ ਚ ਇੱਕ ਡੈਂਟਲ ਡਾਕਟਰ ਨੇ ਇੱਕ ਮੈਡੀਕਲ ਅਫੀਸਰ ਨੇ ਜਿਹੜੇ ਕਿ ਸਿੰਪਲ ਐਮਬੀਬੀਐਸ ਨੇ ਔਰ ਦੋ ਫਾਰਮੇਸੀ ਅਫੀਸਰ ਨੇ ਜਿਹੜੇ ਕਿ 6 ਦੇ ਵਿੱਚੋਂ ਸਿਰਫ ਦੋ ਹੈ ਔਰ ਡਾਕਟਰਸ ਦੇ ਇਥੇ ਨਾ ਕੋਈ ਲੇਡੀ ਡਾਕਟਰ ਹੈ ਨਾ ਇਥੇ ਕੋਈ ਅੱਖਾਂ ਦਾ ਡਾਕਟਰ ਹੈ ਨਾ ਇਥੇ ਕੋਈ ਸਰਜਨ ਹੈ ਔਰ ਬਹੁਤ ਸਾਰੇ ਕਮੀਆਂ ਕਰਕੇ ਅੱਜ ਇਹ ਸਰਕਾਰ ਨੂੰ ਅਸੀਂ ਸਾਰੇ ਜਾਣੇ ਬਹੁਤ ਪਹਿਲਾਂ ਦੀ ਡਿਮਾਂਡ ਹੈ ਇਸ ਪੀਖੀ ਇਲਾਕੇ ਦੀ ਕਿਉਂਕਿ ਪੀਖੀ ਸ਼ਹਿਰ ਜਿਹੜਾ ਹੈਗਾ 25000 ਦੀ ਆਬਾਦੀ ਪੀਖੀ ਸ਼ਹਿਰ ਰੱਖਦਾ ਹੈ ਔਰ 33 ਇੱਥੇ ਪਿੰਡ ਪੈਂਦੇ ਆ ਜਿਹੜੇ ਹਸਪੀਟਲ ਦੇ ਅੰਡਰ ਆਉਂਦੇ ਆ ਔਰ ਬਾਤ ਹੈ ਵੱਡਾ ਏਰੀਆ ਹੋਣ ਦੇ ਬਾਵਜੂਦ ਇੱਥੇ ਬਹੁਤ ਸਾਰੇ ਡਾਕਟਰਸ ਦੀ ਕਮੀ ਹੈ ਔਰ ਸਰਕਾਰ ਕਹਿ ਰਹੀ ਹੈ ਜੀ ਅਸੀਂ 881 ਜਿਹੜੇ ਹੈਗੇ ਆਮ ਆਦਮੀ ਕਲੀਨਿਕ ਖੋਲਤੇ ਮੈਂ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਹੈਲਥ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਕਿ ਤੁਸੀਂ ਪਹਿਲਾਂ ਚੱਲ ਰਹੀਆਂ ਸਾਡੀਆਂ ਆਲਰੇਡੀ ਡਿਸਪੈਂਸਰੀਆਂ ਤੇ ਤੁਸੀਂ ਆਮ ਆਦਮੀ ਕਲੀਨਿਕ ਲਿਖ ਕੇ ਉਹਨੂੰ ਤੁਸੀਂ ਚਲਾ ਰਹੇ ਹੋ ਸਾਨੂੰ ਕੋਈ ਇਤਰਾਜ਼ 881 ਦੀ ਬਜਾਏ 1000 ਚਲਾ ਦਿਓ ਸਾਨੂੰ ਕੋਈ ਪ੍ਰੋਬਲਮ ਨਹੀਂ ਪਰ ਸਾਡੀ ਤੁਹਾਨੂੰ ਬੇਨਤੀ ਹੈ ਕਿ ਸਾਰਾ ਧਿਆਨ ਤੁਸੀਂ ਲੋਕਾਂ ਦਾ ਉਧਰ ਕੇਂਦਰਿਤ ਕਰਕੇ ਜਿਹੜੀਆਂ ਇਹ ਬਿਲਡਿੰਗਾਂ ਨੇ ਇਹਨਾਂ ਨੂੰ ਤੁਸੀਂ ਖੰਡਰ ਬਣਾਤਾ ਤੁਸੀਂ ਦੇਖੋ ਕਿ ਅੰਦਰ ਜਿਹੜੀਆਂ ਛੱਤਾਂ ਇਹਨਾਂ ਦੀਆਂ ਖਾਬ ਹੋਈਆਂ ਪਈਆਂ ਡਾਕਟਰਸ ਦੇ ਇੱਥੇ ਹੈ ਨਹੀਂ ਤੇ ਜਿਹੜੀਆਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਜੀ ਅਸੀਂ ਮੈਡੀਸਨ ਜੀ ਆਮ ਕਰਤੀ ਆਮ ਮੈਡੀਸਨ ਕਰਕੇ ਤੁਸੀਂ ਕੀ ਕਰੋਗੇ ਜਦੋਂ ਡਾਕਟਰੀ ਹੈ ਨਹੀਂ ਜੇ ਡਾਕਟਰ ਹੋਊਗਾ ਤਾਂ ਮੈਡੀਸਨ ਲਿਖੂਗਾ ਫੇਰ ਮੈਡੀਸਨ ਲੱਗੂਗੀ ਜਿੰਨਾਂ 'ਚ ਡਾਕਟਰੀ ਨਹੀਂ ਹੋਊਗਾ ਤੇ ਮੈਡੀਸਨ ਕਿ ਕਿੱਥੇ ਲੱਗਣੀ ਹੈ ਅਮੈਂ ਸਰਕਾਰ ਨੂੰ ਆਪਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਇਸ ਗੱਲ 'ਤੇ ਧਿਆਨ ਦਿਓ ਕਿ ਜਿਹੜੀਆਂ ਆਲਰੇਡੀ ਹਸਪੀਟਲ ਚੱਲ ਰਹੇ ਆ ਜਿੱਥੇ ਬਹੁਤ ਸਾਰੇ ਗਰੀਬਾਂ ਨੇ ਬਹੁਤ ਸਾਰੇ ਪਿੰਡੂ ਲੋਕਾਂ ਨੇ ਇੱਥੇ ਆਉਣਾ ਹੈ ਸ਼ਹਿਰੀ ਲੋਕਾਂ ਨੇ ਆਉਣਾ ਹੈ ਇੱਥੇ ਆ ਕੇ ਆਪਦਾ ਇਲਾਜ ਵੀ ਕਰਾਉਣਾ ਹੈ ਇੱਥੇ ਕੋਈ ਗਾਇਨੀ ਡਾਕਟਰੀ ਹੈ ਨਹੀਂ ਤੁਸੀਂ ਦੇਖੋ ਵੀ ਲੇਡੀਜ਼ ਦੀ ਕਿੰਨੀਆਂ ਸਾਰੀਆਂ ਪ੍ਰੋਬਲਮ ਲੇਡੀਜ਼ ਦੀ ਹੁੰਦੀ ਹੈ ਔਰ ਲੇਡੀਜ਼ ਕਿੱਥੇ ਜਾਣਗੀਆਂ ਇੱਥੇ ਹਸਪੀਟਲ 'ਚ ਕੋਈ ਲੇਡੀ ਡਾਕਟਰੀ ਹੈ ਨਹੀਂ ਉਈ ਐਮਰਜੈਂਸੀ ਹੋ ਸਕਦੀ ਐ ਜਿਹੜੇ ਦੋ ਡਾਕਟਰ ਐ ਉਹ 8 ਤੋਂ 5 ਬੈਠਦੇ ਐ 8 ਤੋਂ 5 ਬੈਠ ਕੇ ਉਸ ਤੋਂ ਬਾਅਦ ਨਾ ਰਾਤ ਨੂੰ ਕੋਈ ਹੁੰਦਾ ਤੇ ਨਾ ਸ਼ਾਮ ਨੂੰ ਕੋਈ ਹੁੰਦਾ ਤੇ ਜਦੋਂ ਕੋਈ ਮਰੀਜ਼ ਆਊਗਾ ਤੇ ਉਹਨੂੰ ਫਿਰ ਇੱਕ ਸਬਾਏ ਇਹ ਹਸਪੀਟਲ ਨੂੰ ਆਮ ਚਰਚਾ ਲੋਕਾਂ ਦੀ ਸਾਡੇ ਇਲਾਕੇ ਦੇਆਂ ਦੀ ਕਿ ਇੱਥੇ ਸਿਰਫ ਤੇ ਸਿਰਫ ਰੈਫਰ ਕੀਤੇ ਜਾਂਦੇ ਨੇ ਇੱਥੇ ਮਰੀਜ਼ ਕੋਈ ਦਾਖਲ ਨਹੀਂ ਕੀਤਾ ਜਾਂਦਾ ਮੈਂ ਅੰਦਰ ਦਿਖਾ ਕੇ ਲੈ ਕੇ ਆਇਆ ਸੀ ਕਿ ਅੰਦਰ ਕੋਈ ਵੀ ਪੇਸ਼ੈਂਟ ਦਾਖਲ ਨਹੀਂ ਆਏਗਾ داخل کیوں نہیں ਆएगा क्योंकि ڈاکٹر ہے نہیں گا جو ڈاکٹر ਹੋਊਗਾ ਤਾਂ علاج ਹੋਊਗਾ علاج ਹੋਊਗਾ ਤਾਂ پیشنٹ ਆਉਣਗੇ ਇਸ ਕਰਕੇ ਬਹੁਤ ਸਾਰਾ ਜਿਹੜਾ ਹੈਗਾ ਸਾਡੇ ਇਲਾਕੇ ਨੂੰ ਸਾਡੇ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਸਫਰ ਕਰਨਾ ਪੈ ਰਿਹਾ ਦੂਰ ਹਸਪੀਟਲਾਂ ਜਾਣਾ ਪੈ ਰਿਹਾ ਮਹਿੰਗਾ ਇਲਾਜ ਕਰਾਉਣਾ ਪੈ ਰਿਹਾ ਤੇ ਜਿਹੜੀਆਂ ਸਰਕਾਰ ਕਹਿੰਦੀ ਹੈ ਜੀ ਅਸੀਂ 5 ਤੋਂ 10 ਲੱਖ ਰੁਪਇਆ ਜਿਹੜਾ ਜੀ ਉਹ بیمਾ ਵਾਲੇ ਪੈਸੇ ਕਰਤੇ ਆ ਜਿਹੜੇ ਕਿ ਗਰੀਬਾਂ ਨੂੰ ਮੁਫਤ ਇਲਾਜ ਲਈ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਉਹ ਤਾਂ ਹੀ ਕਾਰਡ ਚੱਲਣਗੇ ਨਾ ਜੀ ਤਾਂ ਹੀ ਲੋਕ ਫਾਇਦਾ ਲੈਣਗੇ ਜੇਕਰ ਕੋਈ ਤੁਹਾਡੇ ਹਸਪਤਾਲ ਦੇ ਵਿੱਚ ਕੋਈ ਡਾਕਟਰ ਹੋਊਗਾ ਜੇ ਡਾਕਟਰ ਹੀ ਹੈ ਨਹੀਂ ਤਾਂ ਫਿਰ ਫਾਇਦਾ ਕੀ ਲੈਣਗੇ ਜੀ ਮੇਰੀ ਸਰਕਾਰ ਨੂੰ ਬੇਨਤੀ ਹੈ ਕਿਰਪਾ ਕਰਕੇ ਸਾਡਾ ਇਲਾਕਾ ਪਹਿਲੀ ਪਛੜਿਆ ਹੋਇਆ ਸਾਰੇ ਜ਼ਿਲ੍ਹਿਆਂ ਨਾਲੋਂ ਪਛੜਿਆ ਸਾਡਾ ਇਲਾਕਾ ਹੈ ਕਿਰਪਾ ਕਰਕੇ ਸਾਡੇ ਇਸ ਹਸਪਤਾਲ ਦਾ ਗੌਰ ਕਰੋ ਬਹੁਤ ਜ਼ਾਰੇ ਦੇ ਡਾਕਟਰਾਂ ਦੀ ਲੋੜ ਹੈ ਔਰ ਸਾਰੇ ਡਾਕਟਰ ਜਿਹੜੇ ਅਸੀਂ ਤੁਹਾਨੂੰ ਦੱਸਿਆ ਕਿ ਉਹ ਸਾਰੇ ਪੂਰੇ ਕੀਤੇ ਜਾਣ ਤਾਂ ਕਿ ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਬਿਮਾਰੀਆਂ ਤੋਂ ਸਿਹਤ ਸਹੂਲਤਾ ਤੋਂ ਜਿਹੜਾ ਹੈਗਾ ਬਾਂਝਾ ਨਾ ਰੱਖਿਆ ਜਾਵੇ ਧੰਨਵਾਦ